ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਨਾ, ਉਦੋਂ ਮਾਂ ਪਿਓ ਦੀ ਕਦਰ ਨਹੀਂ ਕਰਦੇ। ਆਹ ਵੀਡੀਓ ਨੂੰ ਦੇਖੋ ਯਾਰ, ਮਾਂ ਆਪਣੇ ਬੱਚੇ ਦਾ ਕਿੰਨਾ ਖਿਆਲ ਰੱਖਦੀ ਹੈ। ਨਾਲੇ ਕੰਮ ਕਰ ਰਹੀ ਹੈ ਤੇ ਨਾਲੇ ਖਿਆਲ ਰੱਖਦੀ ਹੈ। ਇਹ ਹੁੰਦੀ ਹੈ ਮਾਂ ਦੀ ਮਮਤਾ। ਆਪਣੇ ਬੱਚੇ ਨੂੰ ਕਦੇ ਵੀ ਦੁੱਖ 'ਚ ਨਹੀਂ ਦੇਖ ਸਕਦੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਦੇਖੋ, ਐਸ ਉਮਰ ਦੇ ਵਿੱਚ ਵੀ ਨਾ ਬਾਪੂ ਜਵਾਨ ਪਏ ਨੇ ਤੇ ਦੇਖੋ ਕਿੰਨਾ ਵਧੀਆ ਨੱਚ ਰਹੇ ਨੇ। ਖੁਰਾਕਾਂ ਦੇ ਸਿਰ ਤੇ ਨੱਚ ਰਹੇ ਨੇ ਬਾਪੂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਦੋਂ ਮੁੰਡੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਗੁਲਾਮੀ ਕਰਦੇ ਨੇ ਨਾ ਜਾ ਕੇ, ਤਾਂ ਬੜਾ ਹੀ ਦੁੱਖ ਲੱਗਦਾ ਯਾਰ। ਜੇ ਇੱਦਾਂ ਦਾ ਹੀ ਕੰਮ ਕਰਨਾ ਸੀ ਤਾਂ ਆਪਣੇ ਮਾਂ ਪਿਓ ਕੋਲੇ ਰਹਿ ਕੇ ਕਰ ਲੈਣਾ ਸੀਗਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਵੀਰ ਦੇਖੋ ਯਾਰ, ਆਪਣੀ ਹਿੰਮਤ ਦੇ ਨਾਲ ਨਾ ਇੱਕ ਇੱਟ ਨੂੰ ਆਪਦੇ ਹੱਥ ਤੇ ਖੜ੍ਹਾ ਰਿਹਾ ਯਾਰ। ਦੇਖੋ ਕਿੰਨੀ ਕੋਸ਼ਿਸ਼ ਕਰ ਰਿਹਾ ਯਾਰ। ਇਹ ਹੁੰਦੀ ਹੈ ਹਿੰਮਤ। ਹੌਸਲਾ ਨਹੀਂ ਹਾਰਨਾ ਚਾਹੀਦਾ। ਦੂਹਰੀ ਵਾਰ ਫੇਰ ਦਿਖਾਊ ਯਾਰ ਬਾਈ ਹਿੰਮਤ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਿਨ੍ਹਾਂ ਨੂੰ ਸ਼ੌਂਕ ਹੁੰਦਾ ਨਾ ਇੱਦਾਂ ਦੀਆਂ ਚੀਜ਼ਾਂ ਦਾ, ਤਾਂ ਫਿਰ ਬੜੇ ਸ਼ੌਂਕ ਦੇ ਨਾਲ ਕਲਾਕਾਰੀ ਦਿਖਾਉਂਦੇ ਨੇ ਯਾਰ। ਕਮਾਲ ਦੀ ਚੀਜ਼ ਤਿਆਰ ਕਰਤੀ ਬਾਈ ਨੇ। ਇਹ ਦਿਮਾਗ ਦੀਆਂ ਖੇਡਾਂ ਬਾਈ ਸਾਰੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਬਾਈ।
ਆਹ ਵੀ ਸਮਾਂ ਹੁੰਦਾ ਸੀ ਯਾਰ, ਘਰਾਂ ਦੇ ਵਿੱਚ ਮੰਜੇ ਇਕੱਠੇ ਕਰਨੇ ਪੈਂਦੇ ਸੀਗੇ ਜਦੋਂ ਵਿਆਹ ਹੁੰਦਾ ਸੀਗਾ ਯਾਰ। ਕਿਹਨੇ ਕਿਹਨੇ ਇਹ ਸਮਾਂ ਦੇਖਿਆ, ਕਮੈਂਟਾਂ ਵਿੱਚ ਜ਼ਰੂਰ ਦੱਸੋ ਜੀ।